ਕੀ ਹੋਣਗੇ? 30 ਸਕਿੰਟਾਂ ਦਾ ਸਮਾਂ ਬੀਤਦਾ ਹੋਇਆ, ਮੁੰਡਾ ਕਹਿੰਦੇ ਕਬੱਡੀ ਪਾ ਰਿਹਾ। ਆਓ ਵੇਖਦੇ ਆਂ ਵੀ ਕੀ ਫੈਸਲੇ ਹੋਣਗੇ, ਪਰ ਪੁਆਇੰਟ ਇਸ ਵੇਲੇ ਕਹਿੰਦੇ ਰੇਡਰ ਦੇ ਹਿੱਸੇ ਜੁੜ ਗਿਆ।
ਕਹਿੰਦੇ ਪੁਆਇੰਟ ਕਹਿੰਦੇ ਧਾਵੀ ਦੇ ਹਿੱਸੇ ਜੁੜ ਗਿਆ ਮੇਰੇ ਵੀਰ। ਪੁਆਇੰਟ ਕਹਿੰਦੇ ਫੂਸ ਮੰਡੀ ਦੀ ਟੀਮ ਦੇ ਲਈ ਜੁੜ ਗਿਆ ਮੇਰੇ ਵੀਰੋ। ਜ਼ਿਲ੍ਹਾ ਬਠਿੰਡੇ ਦਾ ਪਿੰਡ ਆ ਜਾਂਦਾ ਮੇਰੇ ਵੀਰ ਫੂਸ ਮੰਡੀ, ਭੁੱਚੋ ਮੰਡੀ ਦੇ ਇਲਾਕੇ 'ਚ ਕਰਕੇ। ਅਗਲੀਆਂ ਟੀਮਾਂ ਨੂੰ ਆਪਾਂ ਸੱਦਾ ਲਾ ਦਈਏ ਮੇਰੇ ਵੀਰ।
ਕੋਟਲੀ ਕਲਾਂ ਤੇ ਦਾਦੂ ਸਾਹਿਬ।
ਕੋਟਲੀ ਕਲਾਂ ਤੇ ਦਾਦੂ ਸਾਹਿਬ ਦੀਆਂ ਟੀਮਾਂ ਆ ਜਾਣਗੀਆਂ।
ਨਾਲ ਹੀ ਸੇਖੂ ਰਾਮੇ ਵਾਲਾ ਤੇ ਰਾਜਕੋਚ ਭੀਖੀ, ਇਹ ਵੀ ਤਿਆਰੀ ਖਿੱਚ ਲੈਣ। ਕੋਟਲੀ ਕਲਾਂ ਤੇ ਦਾਦੂ ਸਾਹਿਬ ਜਲਦੀ ਦੇ ਨਾਲ ਆ ਜਾਣ ਜੀ।
ਦਾਦੂ ਦੀ ਟੀਮ ਕਿੱਥੇ ਜੀ? ਦਾਦੂ ਹੱਥ ਖੜ੍ਹਾ ਕਰੇ, ਦਾਦੂ ਦੀ ਟੀਮ ਕਿੱਥੇ ਆ? ਬੇਨਤੀ ਆ, ਆਪਾਂ ਕੋਟਲੀ ਦੀ ਆ ਗਈ ਹੈ ਟੀਮ। ਦਾਦੂ ਦੀ ਟੀਮ ਆ ਗਈ ਹੈ। ਬੇਨਤੀ ਹੈ ਜੀ, ਅਗਲੀਆਂ ਟੀਮਾਂ ਨੂੰ ਆਪਾਂ ਇੱਕ ਵਾਰੀ ਸਾਰਿਆਂ ਨੂੰ ਸੱਦਾ ਲਾ ਦੇ, ਬਾਜਾਂ ਬਹੁਤ ਜ਼ਿਆਦਾ ਮਰਵਾਉਂਦੇ ਆ।
ਇਸ ਤੋਂ ਬਾਅਦ ਕਹਿੰਦੇ ਜਿਹੜੇ ਪੰਜ ਮੈਚ ਟੋਟਲ ਬਾਕੀ ਆ ਮੇਰੇ ਵੀਰੋ, ਕੋਟਲੀ ਕਲਾਂ ਤੇ ਦਾਦੂ ਸਾਹਿਬ, ਸੇਖੂ ਰਾਮੇ ਵਾਲਾ ਤੇ ਰਾਜਕੋਚ ਭੀਖੀ, ਗਿੱਲ ਖੁਰਦ ਤੇ ਭਾਈ ਬਖਤੌਰ, ਬੁਢਲਾਡਾ ਤੇ ਰਾਜਗੜ੍ਹ ਕੁੱਬੇ, ਕਰਮਗੜ੍ਹ ਉੱਤਾਵਾਲੀ ਤੇ ਸੰਦੋਹਾ। ਇਹ ਟੀਮਾਂ ਜਲਦੀ ਦੇ ਨਾਲ ਖੇਡ ਮੈਦਾਨ ਦੇ ਅੰਦਰ ਆ ਜਾਣਗੀਆਂ। ਮੁੰਡਾ ਕਹਿੰਦੇ ਫੂਸ ਮੰਡੀ ਵਾਲਾ ਕਬੱਡੀ ਪਾ ਰਿਹਾ ਹੈ। ਸਾਹਮਣੇ ਕਹਿੰਦੇ ਜੀਤੇ ਵਾਲੇ ਦੋ ਜਾਫੀ ਹੈ, ਪਰ ਆਓ ਸਾਹਮਣੇ ਕਹਿੰਦੇ ਲੱਗਦਾ ਹੋਇਆ ਜ਼ੋਰ ਤੇ ਮੁੰਡੇ ਨੇ, ਜੀਤੇ ਵਾਲੇ ਨੇ ਲਾ ਤਕੜਾ ਜੱਫਾ, ਅੰਕ ਆਪਣੀ ਟੀਮ ਦੇ ਲਈ ਜੋੜ ਦਿੱਤਾ ਹੈ। ਅਗਲੀ ਕਬੱਡੀ ਪਾਉਣ ਦੇ ਲਈ ਉਹ ਜੀਤੇ ਪਿੰਡ ਦਾ ਗੱਭਰੂ ਤਿਆਰ ਹੈ ਕਿ ਮੈਗੀਆਂ ਨਾਲ ਕਿੱਥੇ ਭਲਵਾਨ ਰੱਜਦੇ, ਮਿੱਤਰੋ ਜਹਾਜ਼ਾਂ ਨੂੰ ਨਹੀਂ ਰੋੜੇ ਵੱਜਦੇ। ਹੋ ਕਦੇ ਨਾ ਪੜ੍ਹਾਕੂ ਮੂਹਰੇ ਅੜੇ ਡਿਗਰੀ ਤੇ ਚੋਰਾਂ ਮੂਹਰੇ ਅੜਦੇ ਨਹੀਂ ਜਿੰਦੇ ਸੋਹਣਿਆ। ਹੋ ਮਾਵਾਂ ਦੀ ਜੋ ਛਾਤੀ ਵਿੱਚੋਂ ਮਿਲਦੀ ਦਲੇਰੀ, ਉਹ ਪੈਕਟਾਂ ਦੇ ਦੁੱਧ
ਕਿੱਥੇ ਦਿੰਦੇ ਸੋਹਣਿਆ, ਉਹ ਪੈਕਟਾਂ ਦੇ ਦੁੱਧ ਕਿੱਥੇ ਦਿੰਦੇ ਸੋਹਣਿਆ। ਇਹਦੀ ਗੱਲ ਪੱਕੀ ਆ, ਕਹਿੰਦੇ ਕਦੇ ਅਮਰੀਕ ਖੋਸੇ ਕੋਟਲੇ ਵਾਲੇ ਗੱਲ ਕੀਤੀ ਹੈ, ਜਿਹੜੇ ਸਾਡੇ ਪਲੇਅਰ ਉਹ ਜਾਲ ਟੱਪ ਕੇ ਆ ਰਹੇ ਆ ਯਾਰ, ਉਹ ਵੀਰ ਬਣ ਕੇ ਨਾ ਉਹ ਬੇਨਤੀ ਹੈ ਵੀ ਇੱਧਰ ਐਂਟਰੀ ਗੇਟ ਬਣਿਆ ਵੀ ਉਧਰ ਦੀ ਆ ਜਾਓ ਭਰਾ ਬਣ ਕੇ, ਸਪੈਸ਼ਲ ਐਂਟਰੀ ਗੇਟ ਬਣਾਇਆ ਯਾਰ, ਭਰਾ ਬਣ ਕੇ ਐਦਾਂ ਨਾ ਕਰਿਆ ਕਰੋ। ਹਾਂਜੀ।
ਕੋਟਲੀ ਕਲਾਂ ਤੇ ਦਾਦੂ ਸਾਹਿਬ, ਇਹ ਟੀਮਾਂ ਜਲਦੀ ਦੇ ਨਾਲ ਆ ਜਾਣ ਜੀ। ਕੋਟਲੀ ਕਲਾਂ ਤੇ ਦਾਦੂ ਸਾਹਿਬ, ਸੇਖੂ ਰਾਮੇ ਵਾਲਾ ਵਰਸਸ ਰਾਜਕੋਚ ਭੀਖੀ।
ਹਾਂਜੀ, ਹਾਂਜੀ।
ਸਾਡਾ ਮੋਹਣਾ ਝਨੀਰ ਆ ਕੇ ਮੇਰੇ ਨਾਲ ਸੰਪਰਕ ਕਰ ਲਏ, ਮੋਹਣਾ ਝਨੀਰ ਆ ਕੇ ਮੇਰੇ ਨਾਲ ਸੰਪਰਕ ਕਰ ਲਵੇ। ਹਾਂਜੀ ਗੁਰਪਿਆਰ ਜੀ।
ਬਾਈ ਬਾਹਰ ਹੀ ਰੁਕੋ, ਖੜ੍ਹ ਜਾਓ ਮੇਰਾ ਭਰਾ। ਮਠਿਆਈ ਸਰ ਬੀ ਤੇ ਚੱਕ ਰਾਮ ਸਿੰਘ ਵਾਲਾ ਜੀ। ਅਗਲਾ ਮੈਚ ਜਿਹੜਾ ਖੇਡਿਆ ਜਾਣਾ ਹੈ, ਚੱਕ ਰਾਮ ਸਿੰਘ ਵਾਲਾ ਤੇ ਮਠਿਆਈ ਸਰ ਬੀ, ਬਰੇ ਸਾਹਿਬ ਤੇ ਡੇਰਾ ਪੇਰੋਂ, ਬਰੇ ਸਾਹਿਬ ਤੇ ਡੇਰਾ ਪੇਰੋਂ, ਸਰਦੂਲਗੜ੍ਹ ਤੇ ਮੌਜੀਆ, ਸਾਰੀਆਂ ਟੀਮਾਂ ਗਰਾਊਂਡ ਦੇ ਨੇੜੇ ਆ ਜਾਓ ਜੀ ਪਹਿਲਾ ਰਾਊਂਡ ਖੇਡਣ ਵਾਸਤੇ। ਲਓ ਪੁਆਇੰਟ ਸਾਹਮਣੇ ਘਰਾਂਗਣੇ ਦੀ ਟੀਮ ਦਾ, ਘਰਾਂਗਣਾ ਜਿੱਤ ਗਿਆ ਜੀ। ਕੋਈ ਗੱਲ ਨਹੀਂ ਵੀਰੇ, ਕੋਈ ਗੱਲ ਨਹੀਂ।